ਅੱਜ ਦੀ ਕਹਾਣੀ ਆਈਲੈਟਸ ਵਾਲੀ ਮਾਨ ਭਾਗ ਤੀਜਾ, ਲੇਖਕ ਸਤਨਾਮ ਸਿੰਘ ਜੀ। ਮੇਰੇ ਲਈ ਉਹ 5 ਮਿੰਟ ਹੀ ਬਾਜੀ ਪਲਟਾ ਸਕਦੇ ਸੀ। ਮੈਂ ਸੋਚਿਆ ਵੀ ਸੀਟ ਮਿਲ ਜਾਣੀ ਹੈ, ਬੱਸ ਵਿੱਚ ਚੜ੍ਹ ਹੀ ਜਾਈਏ। ਜਦ ਮੈਂ ਸੀਟ 'ਤੇ ਬੈਠਣ ਲੱਗਾ, ਮੈਨੂੰ ਨਾਲ ਦੀ ਨਾਲ ਫੋਨ ਆ ਗਿਆ। ਜਦ ਮੈਂ ਫੋਨ ਜੇਬ 'ਚੋਂ ਕੱਢ ਲਿਆ ਤਾਂ ਮਾਨ ਦਾ ਫੋਨ ਆ ਰਿਹਾ ਸੀ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜਲਦਬਾਜ਼ੀ 'ਚ ਬੱਸ 'ਚੋਂ ਬਾਹਰ ਆ ਕੇ ਕਾਲ ਚੱਕ ਲਈ। ਜਦ ਮੈਂ ਹੈਲੋ ਕਿਹਾ ਤਾਂ ਮਾਨ ਨੇ ਸਿੱਧਾ ਬੋਲਿਆ, ਤੁਸੀਂ ਕਿੱਥੇ ਹੋ? ਮੈਂ ਸਤਿ ਸ੍ਰੀ ਅਕਾਲ ਜੀ ਕਿਹਾ। ਉਹਨਾਂ ਨੇ ਮੇਰੀ ਗੱਲ ਸਵੀਕਾਰ ਕੀਤੀ ਤੇ ਪੁੱਛਿਆ, ਮੈਂ ਬੱਸ ਅੱਡੇ ਦੇ ਬਾਹਰ ਆ ਗਈ ਆ, ਤੁਸੀਂ ਜਲਦੀ ਆ ਜਾਓ। ਮੈਂ ਫੇਰ ਤੋਂ ਪੁੱਛ ਲਿਆ, ਜੀ ਕਿੱਥੇ ਹੋ ਜੀ ਤੁਸੀਂ? ਉਹਨੇ ਦੱਸਿਆ ਜਿੱਥੋਂ ਬੱਸਾਂ ਅੰਦਰ ਵੜੀ ਜਾਂਦੀਆਂ ਨੇ। ਮੈਂ ਬੱਸ ਅੱਡੇ ਤੋਂ ਚੜ੍ਹਦੇ ਵਾਲੇ ਪਾਸੇ ਦੇਖਿਆ ਜਿੱਥੇ ਬੱਸਾਂ ਅੰਦਰ ਆ ਰਹੀਆਂ ਸਨ, ਪਰ ਮੈਨੂੰ ਉੱਥੇ ਕੋਈ ਨਜ਼ਰ ਨਹੀਂ ਆ ਰਿਹਾ ਸੀ। ਮੈਂ ਬੱਸ ਅੱਡੇ 'ਚੋਂ ਆ ਕੇ ਮਾਨ ਨੂੰ ਕਾਲ ਕੀਤੀ ਤਾਂ ਮਾਨ ਬੜੇ ਹੀ ਆਰਾਮ ਨਾਲ ਕਹਿ ਰਹੀ ਸੀ, ਮੈਂ ਬੱਸ ਅੱਡੇ ਦੇ ਵਿਚਕਾਰ ਪੁਲ ਦੇ ਨੀਚੇ ਲੈਫਟ ਸਾਈਡ ਖੜ੍ਹੀ ਹਾਂ, ਜਦੋਂ ਤੁਸੀਂ ਬਾਹਰ ਆਵੋਗੇ ਤਾਂ ਵਾਈਟ ਬੱਸ ਖੜ੍ਹੀ ਹੈ, ਉਹਦੇ ਪਿੱਛੇ ਆ ਜਾਣਾ। ਜਦ ਮੈਂ ਉਲਝਿਆ ਹੋਇਆ ਬੱਸ ਅੱਡੇ ਤੋਂ ਬਾਹਰ ਗਿਆ ਤਾਂ ਬਾਹਰ ਨਿਕਲਣ ਸਾਰ ਹੀ ਵਾਈਟ ਬੱਸ ਵੇਖੀ। ਉਹਦੇ ਪਿੱਛੇ ਕਾਲੇ ਰੰਗ ਦੀ ਜਾਕਟ ਤੇ ਉਸ ਦੇ ਉੱਪਰ ਕਾਲੇ ਰੰਗ ਦਾ ਕੱਪੜਾ ਲਿਆ ਹੋਇਆ ਸੀ, ਜਿਸ ਨਾਲ ਉਹਨੇ ਆਪਣਾ ਸਾਰਾ ਮੂੰਹ ਕਵਰ ਕੀਤਾ ਹੋਇਆ ਸੀ। ਇੰਝ ਲੱਗਾ ਜਿਵੇਂ ਕੋਈ ਅਣਜਾਣ ਜਿਹੀ ਔਰਤ ਖੜ੍ਹੀ ਹੋਵੇ। ਮੈਂ ਨੇੜੇ ਜਾਣ ਸਾਰ ਹੀ ਹੱਥ ਅੱਗੇ ਕੱਢਿਆ। ਮਾਨ ਨੇ ਆਪਣੇ ਹੱਥ ਨੂੰ ਅੱਗੇ ਕੱਢ ਹੱਥ ਮਿਲਾ ਲਿਆ। ਇੱਕ ਦੂਜੇ ਦੇ ਹਾਲ ਚਾਲ ਤੇ ਪਰਿਵਾਰ ਬਾਰੇ ਗੱਲਬਾਤ ਕੀਤੀ ਤੇ ਮਾਨ ਤੋਂ ਮੈਨੂੰ ਸੰਗ ਲੱਗ ਰਹੀ ਸੀ, ਪਰ ਉਹ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੀ ਸੀ। ਉਹਨੇ ਚੰਡੀਗੜ੍ਹ ਜਾਣ ਬਾਰੇ ਪੁੱਛਿਆ ਵੀ ਜੇ ਦਿੱਕਤ ਆਈ ਤਾਂ ਕਾਲ ਕਰ ਲਿਓ। ਮੈਂ ਗੱਲਾਂ ਕਰਦਾ ਕਰਦਾ ਸੰਗਦਾ ਸੰਗਦਾ ਉਹਦੀ ਸਕੂਟੀ ਦੇ ਪਿੱਛੇ ਖੜ੍ਹ ਗਿਆ। ਮਾਨ ਨੇ ਕਿਹਾ, ਕਿਸ ਗੱਲ ਤੋਂ ਸੰਗਦੇ ਹੋ, ਅੱਗੇ ਆ ਕੇ ਗੱਲ ਕਰੋ। ਮੈਂ ਮਾਨ ਦੇ ਮੂੰਹ 'ਤੇ ਲਏ ਕੱਪੜੇ ਬਾਰੇ ਗੱਲ ਕੀਤੀ ਤਾਂ ਵੀ ਤੁਸੀਂ ਹੋਰ ਕੋਈ ਤਾਂ ਨਹੀਂ, ਮਾਨ ਹੀ ਹੋ? ਉਹਨੇ ਹੱਸਦੀ ਨੇ ਇੱਕ ਲੜ ਲਾਹ ਕੇ ਮੂੰਹ ਵਿਖਾ ਦਿੱਤਾ। ਮਾਨ ਦੀ ਮੋਟੀ-ਮੋਟੀ ਅੱਖ, ਤਿੱਖਾ-ਤਿੱਖਾ ਨੱਕ, ਗੋਲ-ਗੋਲ ਗੱਲ੍ਹਾਂ ਤੇ ਖੱਬੀ ਗੱਲ੍ਹ 'ਤੇ ਹੱਸਣ ਲੱਗਿਆਂ ਟੋਆ ਪੈਂਦਾ ਨਜ਼ਰ ਆ ਰਿਹਾ ਸੀ। ਮਾਨ ਨੂੰ ਵੇਖਣ ਸਾਰ ਹੀ ਸੀਨਾ ਠਰ ਗਿਆ। ਉਹਨੇ ਮੁੜ ਤੋਂ ਫੇਰ ਮੂੰਹ ਕਵਰ ਕਰ ਲਿਆ ਤੇ ਕਿਹਾ, ਮੈਨੂੰ ਖੰਘ ਜ਼ੁਕਾਮ ਤੇ ਹਲਕਾ ਬੁਖਾਰ ਹੋਇਆ ਪਿਆ ਜੀ, ਤਾਂ ਕਰਕੇ ਆਪਣਾ ਆਪ ਕਵਰ ਕਰਕੇ ਘਰੋਂ ਬਾਹਰ ਨਿਕਲਣਾ ਵਧੀਆ ਸਮਝਿਆ। ਤੇ ਉਹਨੇ ਮੈਨੂੰ ਕਿਹਾ ਕਿ ਮੈਂ ਲੇਟ ਹੋ ਰਹੀ ਹਾਂ, ਜਾ ਕੇ ਡਾਕਟਰ ਨੂੰ ਵੀ ਮਿਲਣਾ ਹੈ, ਆਪਾਂ ਫੇਰ ਕਦੇ ਮਿਲਾਂਗੇ। ਖੁੱਲ੍ਹੇ ਜਿਹੇ ਸਮੇਂ 'ਚ ਉਹਨੇ ਆਪਣਾ ਹੱਥ ਅੱਗੇ ਕੱਢਿਆ। ਮੈਂ ਹੱਥ ਮਿਲਾ ਹਲਕੀ ਜਿਹੀ ਗਲਵੱਕੜੀ ਪਾ ਕੇ ਇੱਕ ਦੂਜੇ ਤੋਂ ਅਲੱਗ ਹੋ ਗਏ। ਸਕੂਟੀ ਦੀ ਸੈਲਫ ਮਾਰ ਫਟ ਦੇਣੇ ਉਹ ਸ਼ੁਭ ਮੰਤਰ ਕਰਕੇ ਅੱਗੇ ਲੰਘ ਗਈ। ਵੱਧ ਤੋਂ ਵੱਧ ਅਸੀਂ ਇੱਕ ਦੂਜੇ ਕੋਲ 7 ਮਿੰਟ ਤੱਕ ਰੁਕੇ ਹੋਣੇ, ਪਰ ਇੰਝ ਲੱਗਿਆ ਜਿਵੇਂ 7 ਜਨਮ ਦੀਆਂ ਗੱਲਾਂ ਹੋਈਆਂ ਹੋਣ।
ਮੈਂ ਬੱਸ ਅੱਡੇ ਅੰਦਰ ਵੱਲ ਨੂੰ ਤੁਰ ਪਿਆ। ਮੈਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੋਣ ਲੱਗੀ ਤੇ ਕਾਊਂਟਰ 'ਤੇ ਜਾ ਕੇ ਚੰਡੀਗੜ੍ਹ ਨੂੰ ਲੱਗੀ ਬੱਸ ਫੜ ਲਈ, ਜਿੱਥੇ ਅਸੀਂ ਮਿਲੇ ਸੀ। ਫਿਰ ਬੱਸ ਉੱਥੋਂ ਦੀ ਲੰਘ ਰਾਜਪੁਰੇ ਨੂੰ ਮੁੜ ਗਈ। ਮੈਂ ਮਾਨ ਦੇ ਖਿਆਲਾਂ ਵਿੱਚ ਗੁੰਮ ਹੋ ਗਿਆ ਸੀ। ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਕਦ ਪਟਿਆਲਾ ਲੰਘ ਗਏ ਤੇ ਕਦ ਬੱਸ ਸ਼ਹਿਰ ਰਾਜਪੁਰੇ ਜਾ ਗਈ। ਮੈਂ ਜੇਬ ਵਿੱਚੋਂ ਫੋਨ ਕੱਢ ਮਾਨ ਨੂੰ ਮੈਸੇਜ ਕੀਤੇ, ਜੀ ਤੁਸੀਂ ਬੁਖਾਰ ਦੀ ਦਵਾਈ ਲੈ ਲਈ ਸੀ? ਉਹਨਾਂ ਦਾ ਇੱਕ ਦੋ ਮਿੰਟਾਂ ਵਿੱਚ ਹੀ ਜਵਾਬ ਆ ਗਿਆ, ਹਾਂਜੀ ਲੈ ਲਈ ਸੀ। ਮਾਨ ਨੇ ਮੈਨੂੰ ਪੁੱਛਿਆ, ਤੁਸੀਂ ਕਿੱਥੇ ਪਹੁੰਚ ਗਏ? ਮੈਂ ਰਾਜਪੁਰੇ ਆ ਗਿਆ ਜੀ। ਤੇ ਉਹਨਾਂ ਨੇ ਕਿਹਾ, ਆਪਣਾ ਖਿਆਲ ਰੱਖਿਓ ਜੀ। ਮੈਂ ਹਾਂ ਵਿੱਚ ਲਿਖ ਦਿੱਤਾ। ਫੋਨ ਜੇਬ 'ਚ ਪਾ ਲਿਆ। ਬੱਸ ਵਿੱਚ ਬੈਠਾ ਖੱਬੀ ਸੀਟ 'ਤੇ ਸ਼ੀਸ਼ਾ ਬਿਲਕੁਲ ਥੱਲੇ ਕਰਿਆ ਹੋਇਆ ਸੀ। ਬੱਸ ਦੀ ਸਪੀਡ ਵੀ ਕਾਫੀ ਸੀ। ਬਾਹਰੋਂ ਬੱਸ 'ਚ ਵੜਦੀ ਹਵਾ ਮੇਰੇ ਸਰੀਰ 'ਤੇ ਝਟਕੇ ਲਾਉਂਦੀ ਸਕੂਨ ਦਿੰਦੀ ਜਾਂਦੀ ਰਹੀ ਸੀ। ਮੈਂ ਸਹੀ 12:30 ਵਜੇ ਚੰਡੀਗੜ੍ਹ 'ਚ ਮਾਨ ਨੂੰ ਯਾਦ ਕਰਦਾ ਹੀ ਇੱਦਾਂ ਆ ਗਿਆ ਜਿਵੇਂ ਕਿਤੇ ਬਾਹਰੀ ਦੁਨੀਆ 'ਚ ਆ ਗਿਆ ਹੋਵਾਂ। ਮੈਨੂੰ ਭੁੱਖ ਵੀ ਬੜੀ ਲੱਗੀ ਹੋਈ ਸੀ ਤੇ ਮੈਂ ਬੱਸ ਉਤਰਨ ਸਾਰ ਹੀ ਟ੍ਰਿਬਿਊਨ ਚੌਂਕ 'ਚ ਖਾਣ ਨੂੰ ਕੁਛ ਲੈ ਲਿਆ ਤੇ ਪਾਸਪੋਰਟ ਦਫ਼ਤਰ ਵਾਲੇ ਰਾਹ ਨੂੰ ਤੁਰਦਾ ਹੋਇਆ ਆਪਣਾ ਰਸਤਾ ਨੱਪ ਲਿਆ। ਮੈਂ ਸਹੀ 1 ਵਜੇ ਦਫ਼ਤਰ ਦੇ ਗੇਟ 'ਤੇ ਚਲਾ ਗਿਆ। ਮੇਰਾ ਰਿਪੋਰਟਿੰਗ ਸਮਾਂ 1:45 ਵਜੇ ਦਾ ਸੀ। ਮੈਂ ਇੱਕ ਸਾਈਡ 'ਤੇ ਆ ਕੇ ਬੈਠ ਗਿਆ ਤੇ ਫੋਨ ਕੱਢ ਮਾਨ ਨੂੰ WhatsApp 'ਤੇ ਮੈਸੇਜ ਕੀਤੇ। ਉਹਨਾਂ ਨੇ ਮੈਨੂੰ ਪੁੱਛਿਆ, ਤੁਸੀਂ ਦਫ਼ਤਰ 'ਚ ਪਹੁੰਚ ਗਏ ਜੀ? ਮੈਂ ਹਾਂ 'ਚ ਮੈਸੇਜ ਕਰ ਦਿੱਤਾ। ਮੈਂ ਅੱਗੋਂ ਗਲਤੀ ਲਈ ਮਾਫ਼ੀ ਵੀ ਮੰਗੀ ਕਿ ਜਦ ਆਪਾਂ ਮਿਲੇ ਸੀ, ਬੋਲਣ ਵੇਲੇ, ਗੱਲ ਕਰਨ ਵੇਲੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰ ਦਿਓ ਜੀ। ਮਾਨ ਨੇ ਕਿਹਾ, ਤੁਸੀਂ ਕਮਲੇ ਨਹੀਂ ਜੀ, ਸਿਆਣੇ ਹੋ, ਸਮਝਦਾਰ ਹੋ, ਫਿਕਰ ਨਾ ਕਰੋ, ਤੁਸੀਂ ਕੋਈ ਗਲਤੀ ਨਹੀਂ ਕੀਤੀ ਜੀ, ਜੇ ਹੁੰਦੀ ਵੀ ਕੋਈ ਚੱਕਰ ਨਹੀਂ ਸੀ, ਐਵੇਂ ਨਹੀਂ ਸੀ ਬਿਨਾਂ ਗੱਲ ਤੋਂ ਕਿਸੇ ਤੋਂ ਮਾਫ਼ੀ ਮੰਗੀਦੀ ਹੁੰਦੀ। ਅੱਧੇ ਘੰਟੇ ਵਾਂਗ ਕਾਫੀ ਗੱਲਾਂ ਕੀਤੀਆਂ ਅਸੀਂ ਤੇ ਮਾਨ ਨੇ ਪਾਸਪੋਰਟ ਦੀ ਵੈਰੀਫਿਕੇਸ਼ਨ ਵੇਲੇ ਆਉਣ ਲਈ ਛੋਟੀ ਤੋਂ ਛੋਟੀ ਮੁਸ਼ਕਲ ਬਾਰੇ ਜਾਣੂ ਕਰਵਾਇਆ। ਮੇਰਾ ਦਫ਼ਤਰ ਵਿੱਚ ਜਾਣ ਦਾ ਸਮਾਂ ਹੋ ਗਿਆ। ਮੈਂ ਐਡਮਿਟ ਕਾਰਡ ਵਿਖਾ ਕੇ ਅੰਦਰ ਚਲਾ ਗਿਆ। ਘੱਟੋ ਘੱਟ ਮੈਨੂੰ ਵੈਰੀਫਿਕੇਸ਼ਨ ਕਰਾਉਣ ਲਈ 3-4 ਘੰਟੇ ਲੱਗ ਗਏ। ਕਾਰਨ ਅੰਦਰ ਭੀੜ ਬਹੁਤ ਸੀ ਤੇ ਕੁਝ ਟੈਕਨੀਕਲ ਦਿੱਕਤ, ਨੈੱਟ ਸਲੋਅ ਹੋ ਗਿਆ ਸੀ। ਮਤਲਬ ਦਫ਼ਤਰ 'ਚ ਸਿਸਟਮ ਜੋ ਇੰਟਰਨੈੱਟ ਜ਼ਰੀਏ ਚੱਲਦਾ ਸੀ, ਇੱਕ ਘੰਟੇ ਤੋਂ ਠੱਪ ਪਿਆ ਸੀ। ਮੈਨੂੰ ਉੱਥੇ 5 ਵੱਜ ਗਏ ਸੀ। ਜਦ ਮੈਂ ਟ੍ਰਿਬਿਊਨ ਚੌਂਕ ਤੋਂ ਪਟਿਆਲੇ ਰਾਜਪੁਰੇ ਨੂੰ ਜਾਣ ਵਾਲੀ ਸਰਕਾਰੀ ਬੱਸ ਫੜੀ ਤਾਂ ਮੈਨੂੰ ਪਟਿਆਲੇ ਆ ਕੇ ਲਾਈਟਾਂ ਲੱਗ ਗਈਆਂ ਸੀ।
ਪੂਰਾ ਹਨੇਰਾ ਹੋ ਗਿਆ ਸੀ ਪਟਿਆਲੇ ਆਉਂਦੇ ਨੂੰ। ਜਦ ਪਟਿਆਲੇ ਬੱਸ ਅੱਡੇ ਤੋਂ ਆ ਗਿਆ ਤਾਂ ਉਹ ਜਗ੍ਹਾ ਫੇਰ ਚੇਤੇ ਆਈ ਜਿੱਥੇ ਮਾਨ ਨੇ ਸਕੂਟੀ ਰੋਕੀ ਸੀ। ਰੱਬ ਜਾਣਦਾ ਸੀ ਉਹ ਇੱਕ ਸੁੰਨੀ ਜਿਹੀ ਜਗ੍ਹਾ ਮੈਨੂੰ ਫੇਰ ਵਾਰ-ਵਾਰ ਕਿਉਂ ਚੇਤੇ ਆ ਰਹੀ ਸੀ। ਬੱਸ ਅੱਡੇ ਤੋਂ ਪਿੱਛੋਂ ਖਾਣ ਦੇ ਟੀ ਸਟਾਲ ਤੋਂ ਇੱਕ ਕੱਪ ਚਾਹ ਪੀ, ਢੇਰ ਸਾਰਾ ਪਿਆਰ ਮਿਲਿਆ, ਦਿਲ ਨੂੰ ਸਕੂਨ ਜਿਹਾ ਮਿਲਿਆ ਤੇ ਸੰਗਰੂਰ ਤੇ ਮਾਨਸਾ ਜਾਣ ਵਾਲੀ ਬੱਸ ਪੁੱਛਣ ਲਈ ਅੱਡੇ ਵਿੱਚ ਚੱਲ ਪਿਆ। ਪਰ ਉੱਥੇ ਚਾਰੇ ਪਾਸੇ ਸੁੰਨ-ਸੁਨਾਹ ਹੋਈ ਪਈ ਸੀ। ਜਦ ਮਾਨਸਾ ਭਿੱਖੀ ਵਾਲੇ ਕਾਊਂਟਰ 'ਤੇ ਗਿਆ ਤਾਂ ਉੱਥੇ ਵੀ ਕੋਈ ਬੱਸ ਨਹੀਂ ਸੀ, ਪਰ ਸਵਾਰੀਆਂ ਕਾਫੀ ਖੜ੍ਹੀਆਂ ਸਨ। ਕੁਰਸੀ 'ਤੇ ਬੈਠੇ ਅੰਕਲ ਨੂੰ ਪੁੱਛਿਆ, ਕਹਿੰਦਾ, ਪੁੱਤਰਾ, ਕਿਸਾਨਾਂ ਦੇ ਧਰਨੇ ਲੱਗੇ ਹੋਏ ਐ, 7:30 ਵਜੇ ਬੱਸ ਆਉਂਦੀ ਜ਼ਰੂਰ ਐ, ਪਰ ਉਹ ਲੇਟ ਐ, ਪਿੱਛੋਂ ਹੀ ਆਵੇਗੀ ਜ਼ਰੂਰ। ਸਾਨੂੰ 20 ਸਵਾਰੀਆਂ ਨੂੰ ਉਡੀਕ ਕਰਦਿਆਂ ਨੂੰ 8 ਵੱਜ ਗਏ, ਪਰ ਮਾਨਸਾ ਭਿੱਖੀ ਨੂੰ ਜਾਣ ਵਾਲੀ ਕੋਈ ਬੱਸ ਨਾ ਆਈ। ਮੈਂ ਇੱਕ ਸਾਈਡ ਤੋਂ ਲੋਹੇ ਦੀਆਂ ਲੱਗੀਆਂ ਕੁਰਸੀਆਂ 'ਤੇ ਬੈਠ ਕੇ ਮਾਨ ਨੂੰ ਮੈਸੇਜ ਕੀਤੇ। ਮੈਂ ਲਿਖਿਆ ਵੀ ਤੇਰੇ ਸ਼ਹਿਰ ਪਟਿਆਲੇ ਬੱਸ ਅੱਡੇ ਵਿੱਚ ਖੜ੍ਹੇ ਹਾਂ ਜੀ। ਉਹਨੇ ਬੜੀ ਹੈਰਾਨੀ ਜਿਹੀ ਨਾਲ ਜਵਾਬ ਦਿੱਤਾ, ਤੁਸੀਂ ਹਾਲੇ ਪਿੰਡ ਨਹੀਂ ਗਏ, ਇੰਨਾ ਲੇਟ ਕਿਉਂ ਹੋ ਗਏ? ਮੈਂ ਕਿਹਾ, ਪਾਸਪੋਰਟ ਦਫ਼ਤਰ 'ਚ ਕਾਫੀ ਸਮਾਂ ਲੱਗ ਗਿਆ ਸੀ ਜੀ ਮੈਨੂੰ। ਮਾਨ ਨੇ ਕਿਹਾ ਵੀ ਹੁਣ ਹਨੇਰਾ ਬੜਾ ਹੋਇਆ ਪਿਆ, ਬੱਸ ਆਵੇ ਨਾ ਆਵੇ, ਤੁਸੀਂ ਦੁੱਖ ਨਿਵਾਰਨ ਗੁਰੂ ਘਰ ਰਾਤ ਕੱਟ ਲਓ ਜੀ। ਉਹਨਾਂ ਨੇ ਮੈਨੂੰ ਗੁਰੂ ਘਰ ਜਾਣ ਦਾ ਰਸਤਾ ਵੀ ਸਮਝਾ ਦਿੱਤਾ। ਮੈਂ ਕਿਹਾ, ਕੋਈ ਗੱਲ ਨਹੀਂ ਜੀ, ਜੇ ਬੱਸ ਨਾ ਆਈ ਜ਼ਰੂਰ ਰਾਤ ਕੱਟ ਲਵਾਂਗਾ। ਮੈਂ ਕਾਫੀ ਸਮਾਂ ਗੱਲ ਕੀਤੀ ਤੇ ਉਹਨਾਂ ਨੂੰ ਫਿਕਰ ਜਿਹੀ ਹੋ ਗਈ। ਕਹਿੰਦੇ, ਯਾਰ, ਤੁਸੀਂ ਚੁੱਪ ਕਰਕੇ ਗੁਰੂ ਘਰ ਜਾਓ। ਮੈਂ ਮਾਨ ਤੋਂ ਅੱਧਾ ਘੰਟਾ ਰੁਕਣ ਲਈ ਕਿਹਾ ਵੀ ਨਹੀਂ, ਫਿਰ ਪੱਕਾ ਰਾਤ ਕੱਟਣੀ ਹੈ ਜੇ ਬੱਸ ਨਾ ਆਈ। ਅਸੀਂ ਇੱਕ ਦੋ ਗੱਲਾਂ ਕੀਤੀਆਂ ਤੇ ਮੇਰੇ ਫੋਨ ਦੀ ਬੈਟਰੀ ਲੋਅ ਹੋਣ ਵਾਲੀ ਸੀ। ਮੈਂ ਛੇਤੀ ਹੀ ਮਾਨ ਨੂੰ ਗੁੱਡ ਨਾਈਟ ਦਾ ਮੈਸੇਜ ਕਰ ਦਿੱਤਾ। ਉਹਨੇ ਕਿਹਾ, ਜ਼ਰੂਰ ਦੱਸਣਾ ਵੀ ਬੱਸ ਮਿਲ ਗਈ ਜਾਂ ਗੁਰੂ ਘਰ ਰੁਕੇ ਹੋ। ਮੈਂ ਓਕੇ ਲਿਖਿਆ ਤੇ ਆਪਣਾ ਡਾਟਾ ਬੰਦ ਕਰਕੇ ਬੱਸ ਦੀ ਉਡੀਕ ਕਰਨੀ ਸ਼ੁਰੂ ਕਰ ਦਿੱਤੀ। ਕਿਤੇ 8:30 ਵਜੇ ਬੱਸ ਆਈ। ਦਿਲ ਨੂੰ ਖੁਸ਼ੀ ਹੋਈ। ਮੈਂ ਬੱਸ ਵਿੱਚ ਬੈਠਾ। ਪਟਿਆਲਾ ਸ਼ਹਿਰ ਇੰਝ ਲੰਘਦਾ ਜਾ ਰਿਹਾ ਸੀ ਜਿਵੇਂ ਸਵਰਗ ਦੀ ਦੁਨੀਆ 'ਚੋਂ ਵਾਪਸੀ ਕੀਤੀ ਹੋਵੇ। ਜਦ ਮੈਂ ਮੇਰੇ ਪਿੰਡ ਦੇ ਨੇੜੇ ਲੱਗਦੇ ਸ਼ਹਿਰ ਭਿੱਖੀ ਆਇਆ ਤਾਂ ਮੈਨੂੰ 10:45 ਵੱਜ ਗਏ ਸਨ। ਮੈਂ ਅੱਧਾ ਸਫ਼ਰ ਨੀਂਦ ਪੂਰੀ ਕਰੀ। ਪਤਾ ਨਹੀਂ ਲੱਗਾ ਕਦ ਗੀਤਕਾਰ ਜੱਗਾ ਭਿੱਖੀ ਦਾ ਭਿੱਖੀ ਸ਼ਹਿਰ ਆ ਗਿਆ। ਮੈਨੂੰ ਭਿੱਖੀ ਤੋਂ ਪਿੰਡ ਦਾ ਮਿੱਤਰ ਕੋਈ ਲੈਣ ਆਇਆ। ਅਸੀਂ ਸਹੀ 12 ਵਜੇ ਘਰ ਆ ਗਏ। ਕੁਝ ਸਮੇਂ ਬਾਅਦ ਮੈਂ ਮਾਨ ਨੂੰ ਗੁੱਡ ਮਾਰਨਿੰਗ ਦਾ ਮੈਸੇਜ ਕਰ ਦਿੱਤਾ। ਮੈਂ ਮਾਨ ਨੂੰ ਮੈਸੇਜ ਕਰਕੇ ਨਾਲ ਦੀ ਨਾਲ ਹੀ ਆਪਣੇ ਮੰਜੇ ਕੋਲ ਆ ਗਿਆ। ਮੈਂ ਥੱਕ ਗਿਆ ਸੀ। ਜਦ ਮੈਂ ਸੌਂ ਗਿਆ ਤਾਂ ਸੁਬਾਹ ਦਿਨ ਚੜ੍ਹੇ ਦਾ ਮੈਨੂੰ ਪਤਾ ਹੀ ਨਹੀਂ ਲੱਗਿਆ।
ਸਾਰੇ ਕੰਮ ਕਾਰ ਕਰਕੇ ਜਦ ਮੈਂ ਫੋਨ ਵੇਖਿਆ ਤਾਂ ਮਾਨ ਦੇ 5-6 ਮੈਸੇਜ ਆਏ ਪਏ ਸੀ। ਪਹਿਲਾ ਮੈਸੇਜ ਗੁੱਸੇ ਵਾਲਾ ਇਮੋਜੀ ਤੇ ਦੂਜਾ ਤੁਸੀਂ ਹੁਣ ਹੈਗੇ ਕਿੱਥੇ ਹੋ ਜੀ, ਤੇ ਤੀਸਰਾ ਮੈਸੇਜ ਰਾਤ ਵਧੀਆ ਲੰਘੀ ਤੁਹਾਡੀ ਜੀ, ਜਵਾਬ ਦੇਵੋ ਜੀ, ਕੀ ਹੋਇਆ? ਉਹਨਾਂ ਨੇ ਲਾਸਟ ਮੈਸੇਜ ਸੀ ਤੁਹਾਨੂੰ ਹੋਇਆ ਕੀ ਐ? ਮੈਂ ਕੁਝ ਸਮਾਂ ਸੋਚ ਵਿਚਾਰ ਕਰਕੇ ਸਾਰੇ ਸਵਾਲਾਂ ਦੇ ਠੰਡੇ ਮਤੇ ਨਾਲ ਜਵਾਬ ਦੇਣਾ ਸ਼ੁਰੂ ਕੀਤਾ ਤੇ ਲਿਖਿਆ, ਸ਼ੁਕਰ ਵਾਹਿਗੁਰੂ ਦਾ ਤੁਸੀਂ ਰਾਤੀਂ ਘਰ ਪਹੁੰਚ ਗਏ। ਮੈਨੂੰ ਤਾਂ ਟੈਨਸ਼ਨ ਹੋਈ ਪਈ ਸੀ ਵੀ ਕੀ ਬਣਿਆ ਹੋਣਾ। ਸਤਨਾਮ ਨਾਲ ਮੈਂ ਹੱਸਣ ਦੀ ਇਮੋਜੀ ਸੈਂਡ ਕਰ ਦਿੱਤੀ। ਮਾਨ ਨੇ ਕਾਲ ਕਰ ਲਈ। ਮੈਨੂੰ ਅਜੀਬ ਜਿਹਾ ਲੱਗਾ ਵੀ ਕਾਲ ਕਿਉਂ ਕੀਤੀ ਐ, ਕੀ ਕੰਮ ਪੈ ਗਿਆ। ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਕਮੈਂਟ ਕਰਕੇ ਵੱਧ ਤੋਂ ਵੱਧ ਦੱਸਣਾ, ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।